ਖਾਸਾ ਉਹ ਹੋਇਆ, ਜਿਵੇਂ ਥੱਲੇ ਮਾਲ ਪਿਆ ਹੈ, ਜਿਹਦੇ ਥੱਲੇ ਪਾਣੀ ਆ ਗਿਆ, ਉਹ ਥੱਲੋਂ ਥੱਲੋਂ ਖਰਾਬ ਹੋ ਗਈਆਂ। ਬਾਕੀ ਤਾਂ ਖੈਰ ਤਰਪਾਲਾਂ ਵੀ ਬਹੁਤ ਪਾਤੀਆਂ। ਬੋਰੀਆਂ 'ਚ ਨੇ, ਉਹਨੂੰ ਤਾਂ ਨਹੀਂ ਕੋਈ ਇੰਨਾ ਨੁਕਸਾਨ ਹੁੰਦਾ ਜੀ। ਜਿਹੜੀਆਂ ਖੁੱਲੀਆਂ ਪਈਆਂ ਨੇ, ਉਹਨੂੰ ਮਾੜਾ ਮੋਟਾ ਨੁਕਸਾਨ ਹੈ। ਹੁਣ ਜਿੰਨਾ ਚਿਰ ਸੁੱਕਦੀ ਨਹੀਂ ਕਣਕ, ਦੁਬਾਰਾ ਜ਼ਮੀਨ ਸੁੱਕਦੀ ਨਹੀਂ, ਉਸ ਤੋਂ ਬਗੈਰ ਕੰਬਾਈਨ ਚੱਲਦੀ ਨਹੀਂ। 2-4 ਦਿਨ ਤਾਂ ਲੱਗਣਗੇ ਹੀ ਕੰਬਾਈਨ ਚੱਲਣ 'ਚ।
ਨੁਕਸਾਨ ਤਾਂ ਜੀ ਬਹੁਤ ਜ਼ਿਆਦਾ ਹੋ ਜੀ। ਦਰੱਖਤ ਟੁੱਟ ਗਏ, ਬੋਰ ਟੁੱਟ ਗਏ ਜੀ। ਜਿਹੜੀ ਹੁਣ ਸਬਜ਼ੀ ਬੀਜੀ ਸੀਗੀ, ਉਹ ਸਾਰੀ ਤਬਾਹ ਹੋ ਗਈ। ਮੀਂਹ ਵੀ ਬਾਹਲਾ ਤੇਜ਼ ਸੀ, ਹਨੇਰੀ ਨੇ ਬਹੁਤ ਨੁਕਸਾਨ ਕਰਿਆ। ਇੱਥੋਂ ਤੱਕ ਕਿ ਖੰਭੇ ਵੀ ਬਿਜਲੀ ਵਾਲੇ ਉਹ ਵੀ ਟੁੱਟ ਕੇ ਗਿਰ ਗਏ ਜੀ। ਹੁਣ ਅਸੀਂ ਘਰੇ ਫੋਨ ਲਾਇਆ, ਜਿਹੜੀ ਸਬਜ਼ੀ ਵਗੈਰਾ ਲਾਈ ਸੀ ਉਹ ਸਾਰੀ।